ਮੇਰੀ ਜੀ ਕੀ ਨਾਮ ਹੈ ਮੇਰਾ ਨਾਮ ਪਰਮਜੀਤ ਕੋ ਪਿੰਟਾ ਦੇ بیٹے ਦਾ ਕੀ ਨਾਮ ਉਹ ਵੀਰ ਜੀ ਉਹਦਾ ਨਾਮ ਸਾਹਿਲ ਪ੍ਰੀਤ ਸਿੰਘ ਕੀ ਗੱਲ ਹੋਈ ਭੈ ਜਿਹੜਾ ਕਵਾਇਦ ਦੇ ਵਿੱਚ ਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮੁਤਾਬਕ 55 ਲੱਖ ਰੁਪਈਆ ਪਈ ਕੀ ਇੱਕ ਪੂਰੀ ਗੱਲ ਵੀਰ ਜੀ ਉਹ ਨਾ ਕਤਰ ਵਿੱਚ ਗਿਆ ਹੀ 2 ਸਾਲ ਪਹਿਲਾਂ ਤੇ ਉਹ ਤਾਂ ਐਕਸਟੈਂਡ ਹੋ ਗਿਆ ਮਤਲਬ ਕਿ ਉਹਨੇ ਰਾਤ ਗੱਡੀ ਚਲਾਈ ਡਿਊਟੀ ਕੀਤੀ ਆਪਣੀ ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਹੱਡ ਨਾਲ ਕੋਈ ਗੱਲ ਨਹੀਂ ਹੋਈ ਫਿਰ ਸਾਨੂੰ ਮਤਲਬ ਕਿ ਦੋ ਦਿਨਾਂ ਬਾਅਦ ਅਸੀਂ ਕਿ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ ਕਿ ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਚੱਲਿਆ ਫਿਰ ਥੋੜੇ ਦਿਨਾਂ ਬਾਅਦ ਮਤਲਬ ਕਿ 19 20 ਤਰੀਕ ਦੇ ਲਗ ਛੇ ਸਾਡੇ ਬੇਟੇ ਨਾਲ ਗੱਲ ਹੋਈ ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਕਿਵੇਂ ਹੋਇਆ ਤੇ ਉਹ ਕੋਈ ਨੀਚੇ ਣ ਕੇ ਬੰਦਾ ਉਹਦੀ ਡੈਥ ਹੋ ਗਈ ਜਿਸ ਤੇ ਮੇਰੇ ਬੇਟੇ ਨੂੰ 14 ਮਾਰਚ ਨੂੰ ਰੈਸਟ ਕਰ ਲਿਆ ਹੈ। ਮਤਲਬ ਕਿ ਉਹਦੇ ਦਸਤਾਵੇਜ਼ਾਂ ਮੁਤਾਬਕ। ਫਿਰ ਉਹਨਾਂ ਨੇ ਕਿਹਾ ਸੀ ਕਿ ਉਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ ਦੋ ਤਿੰਨ ਮਹੀਨਿਆਂ ਬਾਅਦ। ਤੇ ਫਿਰ ਉਹਨਾਂ ਨੇ 28 ਤਰੀਕ ਨੂੰ 28 ਪੰਜ ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਈਆ ਇੰਡੀਆ ਦਾ ਛਰਮਨਾ ਪਾਤਾ ਜੋ ਮੈਂ ਪਰੰਤੋ ਅਸਮਰਤਾ। ਮੇਰੇ ਹਸਬੰਦ ਦੀ 2008 ਵਿੱਚ ਡੈਥ ਹੋ ਗਈ। ਘਰ ਵਿੱਚ ਹੀ ਮਾਂ ਮਤੀ ਆ ਇਕੱਲੀ ਆਈ ਆ। ਬਸ ਮੈਂ ਇਹ ਗਰਦਾਸ ਕਰਦੀ ਜਸ ਸਾਰੇ ਅੱਗੇ ਬੇਨਤੀ ਕਰਦੀ ਆ ਕਿ ਮੇਰੀ ਬਹੁਤ ਬਹੁਤ ਹੈਲਪ ਕੀਤੀ ਜਾਵੇ ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ ਬਲੱਡ ਮੈਨੀ ਜੋ ਵੀ ਪਾਈ ਗਈ ਹੈ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ ਕਿਉਂਕਿ ਮੇਰਾ ਆਦਮੀ ਖੁਦ ਸੇਪਤੇ ਨਹੀਂ ਹੈਗਾ ਇੱਕ ਉਹ ਬੱਚਾ ਹੀ ਮੇਰਾ ਬੁੜਾਪਾ ਦਾ ਸਾਰਾ ਕਿੰਨੇ ਬਟੇ ਇੱਕ ਬੇਟਾ ਤੇ ਇੱਕ ਬੇਟੀ ਇੰਜ ਕੀ ਨਾਂ ਆਪਣਾ ਮੇਰਾ ਨਾਮ ਪਰਮਜੀਤ ਕੋ ਇੰਟੜੇ ਬੇਟੇ ਦਾ ਕੀ ਨਾਂ ਉਵੀਰਜੀਤ ਦਾ ਨਾਮ ਸਾਹਿਲ ਪ੍ਰੀਤ ਸਿੰਘ ਕੀ ਗੱਲ ਹੋਈ ਭੰਜੀ ਜਿਹੜਾ ਕਵੈਟ ਦੇ ਵਿੱਚ ਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮਤਲਬ 55 ਲੱਖ ਰੁਪਈਆ ਪਈ ਕੀ ਇੱਕ ਕੋਈ ਗੱਲ ਵੀਰਜੀ ਉਹ ਨਾ ਕਤਰ ਵਿੱਚ ਗਿਆ ਹੀ 2 ਸਾਲ ਪਹਿਲਾਂ ਤੇ ਉਹ ਤਾਂ ਐਕਸਟੈਂਡ ਹੋ ਗਿਆ ਮਤਲਬ ਕਿ ਉਹਨੇ ਰਾਤ ਗੱਡੀ ਚਲਾਈ ਡਿਊਟੀ ਕੀਤੀ ਆਪਣੀ ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਹੜ ਨਾਲ ਕੋਈ ਗੱਲ ਨਹੀਂ ਹੋਈ ਫਿਰ ਸਾਨੂੰ ਮਤਲਬ ਕਿ 2 ਦਿਨਾਂ ਬਾਅਦ ਅਸੀਂ ਕੇ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ ਕਿ ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਚੱਲਿਆ ਫਿਰ ਥੋੜੇ ਦਿਨਾਂ ਬਾਅਦ ਮਤਲਬ ਕਿ 19 20 ਤਰੀਕ ਦੇ ਲਗ ਚਗੇ ਸਾਡੀ ਬੇਟੇ ਨਾਲ ਗੱਲ ਹੋਈ ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਕਿਵੇਂ ਹੋਇਆ ਤੇ ਉਹ ਕੋਈ ਨੀਚੇ ਜਾਣ ਕੇ ਬੰਦਾ ਉਹਦੀ ਡੈਥ ਹੋ ਗਈ ਜਿਸ ਤੇ ਮੇਰੇ ਬੇਟੇ ਨੂੰ 14 ਮਾਰਚ ਨੂੰ ਅਰੈਸਟ ਕਰ ਲਿਆ ਮਤਲਬ ਕਿ ਉਹਦੇ ਦਸਤਨ ਮੁਤਾਬਕ ਫਿਰ ਉਹਨਾਂ ਨੇ ਕਿਹਾ ਕਿ ਉਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ ਦੋ ਤਿੰਨ ਮਹੀਨਿਆਂ ਬਾਅਦ ਤੇ ਫਿਰ ਉਹਨਾਂ ਨੇ 28 ਤਰੀਕ ਨੂੰ 28 ਪੰਜ ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਇਆ ਇੰਡੀਆ ਦਾ ਛਰਮਨਾ ਪਤਾ ਜੋ ਮੈਂ ਪਰੰਤੋ ਅਸਮਰਤਾ ਮੇਰੇ ਹਸਬੰਦ ਦੀ 2008 ਵਿੱਚ ਡੈਥ ਹੋ ਗਈ ਘਰ ਵਿੱਚ ਹੀ ਮਾਂ ਵਧੀਆਂ ਇਕੱਲੀਆਂ ਹੀ ਆ ਬਸ ਮੈਂ ਇਹ ਅਰਦਾਸ ਕਰਦੀ ਜਾਂ ਸਾਰੇ ਅੱਗੇ ਬੇਨਤੀ ਕਰਦੀ ਆ ਕਿ ਮੇਰੀ ਬਹੁਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਉਹ ਜਰਮਾਨਾ ਜੋ ਵੀ ਪਾਇਆ ਗਿਆ ਬਲੱਡ ਮੈਨੀ ਜੋ ਵੀ ਪਾਈ ਗਈ ਹੈ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ ਕਿਉਂਕਿ ਮੇਰਾ ਆਦਮੀ ਖੁਦ ਸੇਪਤੇ ਨਹੀਂ ਹੈਗਾ ਇੱਕ ਉਹ ਬੱਚਾ ਹੀ ਮੇਰਾ ਬੁੜਾਪੇ ਦਾ ਸਾਰਾ ਕਿੰਨੇ ਬਟੇ ਇੱਕ ਬੇਟਾ ਤੇ ਇੱਕ ਬੇਟੀ